ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ, ਜਿਹਦਾ ਪੱਟ ਵੀ ਟੁੱਟਿਆ ਹੋਇਆ, ਲੱਤ ਟੁੱਟੀ ਹੋਈ ਆ।
ਜਾ ਰਹੇ ਹੋ, ਮੈਂ ਕੱਲ ਜਾ ਸਕਣਾ, ਅੱਜ ਨਹੀਂ ਜਾਵਾਂਗਾ।
ਅੱਛਾ ਜੀ।
ਹਾਂ, ਹੱਥ ਜੋੜ ਕੇ ਬੇਨਤੀ ਹੈ।
ਅੱਜ ਕੀ ਆ?
ਨਹੀਂ ਜੀ, ਮੈਂ ਅੱਜ ਨਹੀਂ ਜਾ।
ਕਲਾਕਾਰੀ ਹੈ ਕਰਨ ਵਾਲਾ ਇਹ ਬੰਦਾ ਅੱਜ ਖੁਦ ਆਪਣੀ ਜ਼ਿੰਦਗੀ ਨੂੰ ਇਸ ਨਰਕ 'ਚ ਪਾਈ ਪਿਆ ਇੱਥੇ। ਬਾਂਹ ਇਹਦੀ ਵੀਰੇ ਦੀ ਟੁੱਟ ਕੇ ਦੇਖੋ ਕਿੱਧਰ ਨੂੰ ਮੁੜੀ ਹੋਈ ਆ। ਆ ਬਾਂਹ ਦੇਖੋ ਟੁੱਟੀ ਹੋਈ ਆ। ਇਦਾਂ ਦੇ ਬੰਦਿਆਂ ਦੀ ਵੀ ਜੇ ਮਦਦ ਨਹੀਂ ਹੋ ਸਕਦੀ ਤਾਂ ਹੋਰ ਮਦਦ ਹੋਊਗੀ ਕਿਹਦੀ? ਇਸ ਵੀਰ ਨੂੰ ਦੇਖਣ ਵਾਲਾ ਕੋਈ ਨਹੀਂ। ਇਹਦੀਆਂ ਕਮੀਆਂ ਦੇਖਣ ਵਾਲੇ ਇੱਥੋਂ ਦੀ ਲੱਖਾਂ ਲੰਘ ਜਾਂਦੇ ਆ। ਕੁੱਤੇ ਬਿੱਲਿਆਂ ਤੋਂ ਰਾਖੀ ਕਰਨ ਲਈ ਆ ਡੰਡਾ ਰੱਖਿਆ ਹੋਇਆ ਕੋਲੇ ਇੱਥੇ। ਅਸੀਂ 15 ਲੁਧਿਆਣੇ ਤੋਂ ਆ ਗਏ ਹਾਂ ਚੱਲ ਕੇ ਵੀ ਬੰਦੇ ਨੂੰ ਲੈ ਕੇ ਆਈਏ, ਮਦਦ ਕਰੀਏ। ਤੂੰ ਵਧੀਆ ਪਾਈ ਫਿਰਦਾ ਸਾਜ ਰਹੀ ਡੱਬ 'ਚ।
ਆਹ ਜੀ ਬਾਬੇ ਦੇ ਜ਼ਖਮ ਵੀ ਨੇ ਵਿਚਾਰੇ ਦੇ, ਹੱਥ ਤੇ ਵੀ ਜ਼ਖਮ ਆ, ਹੱਥ ਵਾਲਾ ਭਰ ਰਿਹਾ ਤੇ ਆਹ ਜ਼ਖਮ ਥੋੜਾ ਜਿਹਾ ਗੰਭੀਰ ਹੈਗਾ। ਤੇ ਆਹ ਲੱਤ ਟੁੱਟੀ ਹੋਈ ਆ ਬਾਬਾ ਜੀ ਦੀ, ਆਹ ਲੱਤ ਹੈ ਜੀ, ਆਹ ਸਾਹਮਣੇ ਆਹ ਹੱਡ ਹੈਗਾ ਜਿਹੜਾ ਟੁੱਟਿਆ ਹੋਇਆ, ਇਹ ਤੋਂ ਅਲੱਗ ਹੈ। ਇਹ ਬੰਦਾ ਕਹਿੰਦਾ ਵੀ ਮੇਰਾ ਆਪਰੇਸ਼ਨ ਹੋ ਜੇ, ਫਿਰ ਮੈਂ ਆਪਦੇ ਘਰੇ ਆਪੇ ਵਗ ਜੂੰਗਾ, ਕੋਈ ਚੱਕਰ ਨਹੀਂ ਹੈਗਾ ਜੀ। ਉਹ ਇਹਦੇ ਲਵੇ ਕੋਈ ਐਡਰੈਸ ਨਹੀਂ, ਕੋਈ ਨੰਬਰ ਨਹੀਂ, ਕੋਈ ਆਧਾਰ ਕਾਰਡ ਨਹੀਂ, ਕੁਛ ਕਹਿੰਦਾ ਮੇਰੇ ਯਾਦ ਨਹੀਂ ਹੈਗਾ। ਢੱਕ ਲਾ ਬਾਬੇ ਨੂੰ, ਢੱਕ ਲਾ ਜ਼ਖਮ ਨੂੰ। ਉਰੇ ਵੀ ਚੱਲ ਲੋਕ ਕੋਈ ਸਮੋਸੇ ਦੇ ਜਾਂਦਾ ਜੀ, ਇਹਨੂੰ ਖਾਣ ਪੀਣ ਨੂੰ ਦੇ ਰਹੇ ਨੇ, ਕੋਈ ਆਹ ਦੇ ਜਾਂਦਾ ਸਿਓ, ਸੇਬ, ਕੇਲੇ, ਬਹੁਤ ਵਧੀਆ। ਚੱਲ ਜਿਹੜਾ ਜਿੰਨਾ ਕਰਦਾ ਬਹੁਤ ਵਧੀਆ, ਪਰ ਜਿੰਨਾ ਤੁਸੀਂ ਕਰਦੇ ਹੋ ਇੰਨਾ ਕੋਈ ਨਹੀਂ ਕਰ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਤੇ ਆਹ ਬੰਦੇ ਨੂੰ ਜ਼ਰੂਰ ਲੈ ਜਿਓ ਜੀ ਤੁਸੀਂ, ਮੇਰੀ ਇੰਨੀ ਕੁ ਬੇਨਤੀ ਹੈ।
ਕੋਈ
ਅਸੀਂ ਦੋ ਭੈਣ ਭਰਾ ਹੈਗੇ ਜੀ, ਇਹ ਲੁਧਿਆਣੇ ਕੰਮ ਕਰਨ ਆਏ ਜੀ। ਪਹਿਲੇ ਜਾ ਰਹੇ ਜੀ, ਟੈਂਪੂ ਜੀ ਪਲਟ ਗਿਆ ਜੀ।
ਅੱਛਾ ਜੀ।
ਤੇ ਦੋ ਤਾਂ ਇਹਦੇ ਵਿੱਚ ਮਰ ਗਏ, ਮੈਨੂੰ ਹਸਪਤਾਲ ਛੱਡਤਾ। ਮੇਰੇ ਆ ਪੈਰ ਵੀ ਟੁੱਟ ਗਿਆ ਪੱਟ, ਔਰ ਇਹ ਹੱਥ ਤੇ ਵੀ ਟੁੱਟਿਆ।
ਅੱਛਾ ਜੀ।
ਉਹ ਆਸ਼ਰਮ ਵਾਲੇ ਲੈ ਗਏ ਸੀ, ਆਸ਼ਰਮ ਵਿੱਚ 3.5 ਮਹੀਨੇ ਰੱਖਿਆ ਉਹਨੇ, ਇੱਥੇ ਮੈਨੂੰ ਲਾ
ਅੱਛਾ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਵੀਰੇ ਠੀਕ ਠਾਕ ਹੋ? ਜਿਉਂਦੇ ਬਾਅਦ ਨਾ ਵੀਰੇ, ਨਾ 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 ਜੀ। ਹਾਂ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਠੀਕ ਹੈ ਜੀ, ਬਸ ਆਸ਼ਰਮ ਵਾਲੇ ਛੱਡ ਗਏ ਜੀ ਮੈਨੂੰ, ਇੱਥੇ ਹੀ ਛੱਡ ਗਏ ਜੀ।
ਕਿਹੜੇ ਆਸ਼ਰਮ ਵਾਲੇ?
ਇਹ ਚੰਡੀਗੜ੍ਹ ਤੋਂ 10 ਕਿਲੋਮੀਟਰ ਅੱਗੇ ਹੈ, ਕੂੜੇ ਦਾ ਢੇਰ ਹੈਗਾ, ਉਹ ਰਸਤਾ ਗਿਆ ਹੈ। ਬਾਕੀ ਮੈਨੂੰ ਪਤਾ ਨਹੀਂ ਕਿਹੜਾ ਨਾਮ ਕੀ ਹੈ ਆਸ਼ਰਮ ਦਾ, ਕੀ ਹੈਗਾ ਕੀ ਹੈ, ਮੈਨੂੰ ਨਹੀਂ ਪਤਾ। ਬਸ ਇੰਨਾ ਪਤਾ ਹੈ ਕਿ ਮੰਗਲਵਾਰ ਵਾਲੇ ਦਿਨ ਉਹ ਚਾਹ ਵੰਡਣ ਆਉਂਦੇ ਜੀ ਉੱਥੇ। ਇਹ ਹੈ ਜੀ।
ਬਾਂਹ ਵੀ ਟੁੱਟੀ ਹੋਈ ਆ?
ਹਾਂਜੀ, ਹਾਂ।
ਬਾਂਹ ਇੱਥੋਂ ਟੁੱਟੀ ਆ, ਇੱਕ ਆ ਪੱਟ ਟੁੱਟਿਆ ਹੋਇਆ ਹੈ।
ਹਾਂਜੀ।
ਇਹ ਪਹਿਲਾਂ ਹੀ ਟੁੱਟਿਆ ਸੀ ਕਿ ਹੁਣ ਟੁੱਟਿਆ ਇਹ?
ਨਹੀਂ, ਪਹਿਲੇ।
ਕਿੰਨੇ ਕੁ ਟਾਈਮ ਤੋਂ?
ਜੋ ਉੱਥੇ ਇਲਾਜ ਕਰਾਉਣ ਤੇ ਲੈ ਗਏ ਸੀ ਆਸ਼ਰਮ ਵਿੱਚ ਮੈਨੂੰ।
ਕਿੱਥੋਂ ਲੈ ਕੇ ਗਏ ਸੀ ਤੈਨੂੰ?
ਇਹ ਮਾਨਸਾ।
ਤੂੰ ਮਾਨਸਾ ਦਾ ਰਹਿਣ ਵਾਲਾ?
ਮਾਨਸਾ 'ਚ ਹੈਗਾ ਸੀ, ਮਾਨਸਾ ਮੰਡੀ 'ਚ ਹੈਗਾ ਸੀ ਤੇ ਉਹਨਾਂ ਨੇ ਟੈਕਸੀ ਸਟੈਂਡ ਵਾਲੇ ਨੇ ਮੈਨੂੰ ਭੇਜਿਆ ਸੀ ਉੱਥੇ।
ਅੱਛਾ,
ਹਾਂ, ਉਹ ਰਾਤ ਨੂੰ ਮੈਨੂੰ ਇੱਥੇ 2-2:30 ਵਜੇ ਛੱਡ ਗਏ ਸੀ ਇੱਥੇ।
ਲਾ ਦੇ। ਅੱਛਾ, ਨਹੀਂ ਤੇਰਾ ਪਿੰਡ ਕਿਹੜਾ ਬਾਈ ਵੈਸੇ?
ਵੈਸੇ ਸਰਸਾ ਹੈ।
ਸਰਸਾ ਹਰਿਆਣਾ?
ਹਾਂ।
ਅੱਛਾ, ਪਿੰਡ ਕਿਹੜਾ ਸਰਸੇ ਹਰਿਆਣੇ ਚ?
ਕੰਗਨਪੁਰ ਰੋਡ, ਬੇਗੂ ਰੋਡ, ਕੰਗਨਪੁਰ। ਤੇ ਰਾਮ ਰਹੀਮ ਦਾ ਬਾਬਾ ਦਾ ਡੇਰਾ ਨਹੀਂ ਹੈਗਾ, ਉਸੇ ਰੋਡ ਤੇ ਹੀ ਹੈ ਜੀ।
ਬੇਗੂ ਰੋਡ ਕੰਗ। ਅੱਛਾ, ਉਸੇ ਰੋਡ ਤੇ ਹੀ ਆ। ਤੇ ਭੈਣ ਭਰਾ ਤੇਰੇ?
ਇੱਕ ਬਹਿਨ ਹੈਗੀ, ਭਰਾ ਹੈਗਾ, ਉਹ ਭਰਾ ਵੱਡਾ ਵਾਲਾ, ਉਹ ਰਹਿੰਦਾ ਨੈਨੀਤਾਲ। ਉਹ ਪ੍ਰੈਸ ਵਾਲੀ ਗੱਡੀ ਚਲਾਉਂਦਾ ਸੀ, ਉਹਦੀ ਦੋਨੋਂ ਟੰਗਾਂ ਉਹਦੀ ਵੀ ਕੱਟੀ ਗਈਆਂ ਜੀ, ਐਕਸੀਡੈਂਟ ਹੋ ਗਿਆ ਸੀ ਉਹਦਾ।
ਤੇ ਤੇਰਾ ਵਿਆਹ ਹੋਇਆ?
ਨਾ, ਮੈਂ ਇਕੱਲਾ ਹੀ ਹਾਂ ਜੀ। ਮਾਂ ਪਿਓ ਮਰ ਗਏ, ਉਹ ਵੱਖਰੇ ਹੋ ਗਏ ਸਾਰੇ, ਭਰਾ ਵੀ।
ਬੱਚਾ? ਭੈਣ?
ਬਹਿਨ ਉਹ ਅਲੱਗ ਹੀ ਰਹਿੰਦੀ ਉਹ ਤੋਂ।
ਨਸ਼ਾ ਕੀ ਕਰਦਾ ਸੀ? ਸੱਚੀ ਦੱਸਣੀ ਹੈ ਗੱਲ ਦੇਖ,
ਉਹ ਸੱਚੀ ਵੀ ਝੂਠ ਨਹੀਂ ਬੋਲਦਾ ਵੀਰ ਜੀ, ਮੈਂ ਦਾਰੂ ਜਾਂ ਬੀੜੀਆਂ ਪੀਂਦਾ ਸੀ ਬਸ, ਹੋਰ ਕੁਛ ਨਸ਼ਾ ਨਹੀਂ ਕਰਦਾ ਸੀ।
ਕਿਉਂਕਿ ਜਿਹੜੀ ਤੇਰੀ ਇਹ ਹਾਲਤ ਹੋਈ ਪਈ, ਇਹਦੇ ਤੇਰਾ ਪੱਟ ਵੀ ਟੁੱਟਿਆ ਪਿਆ, ਲੱਤ ਵੀ ਟੁੱਟੀ, ਬਾਂਹ ਵੀ ਟੁੱਟੀ ਪਈ ਆ, ਤੇ ਤੂੰ ਆਸ਼ਰਮ 'ਚ ਵੀ ਗਿਆ, ਆਸ਼ਰਮ ਵਾਲੇ ਵੀ ਛੱਡ ਗਏ ਤੇ
ਨਹੀਂ, ਆਸ਼ਰਮ ਮੈਂ 3.5 ਮਹੀਨੇ ਰਹਿ ਗਿਆ ਜੀ।
ਫਿਰ ਉਹਨਾਂ ਨੇ ਕਾਹਤੋਂ ਛੱਡਤਾ ਤੈਨੂੰ?
ਉਹਨਾਂ ਨੇ ਕਹਿੰਦੇ ਆਪਰੇਸ਼ਨ ਹੋਣਾ ਨਹੀਂ ਇਹ।
ਨਹੀਂ ਫਿਰ ਐਂ ਥੋੜੀ ਇੱਥੇ ਲਾ ਗਏ?
ਹਾਂ, ਇੱਥੇ ਹੀ ਲਾ ਗਏ ਸੀ।
ਇੱਥੇ ਕਾਹਤੋਂ ਲਾ ਗਏ? ਮਤਲਬ ਤੇਰੀ ਕੋਈ ਲਿਹਾਜ਼ ਸੀ ਇੱਥੇ, ਕੋਈ ਹੋਰ ਸੀ?
ਇੱਥੇ ਮੈਨੂੰ ਤਾਂ ਪਤਾ ਵੀ ਨਹੀਂ ਜੀ, ਮੈਨੂੰ ਤਾਂ ਪਤਾ ਵੀ ਨਹੀਂ। ਜਦ ਮੈਂ ਸਵੇਰੇ ਉੱਠਿਆ।
ਤੇਰਾ ਨਾਮ ਕੀ ਆ?
ਰਾਜੂ ਹੈ ਜੀ।
ਪੂਰਾ ਨਾਮ?
ਰਾਜਕੁਮਾਰ ਹੈ ਜੀ।
ਰਾਜਕੁਮਾਰ ਆ। ਪਿਤਾ ਜੀ ਦਾ ਕੀ ਨਾਮ ਆ?
ਦੀਵਾਨ ਚੰਦ ਹੈ ਜੀ।
ਦੀਵਾਨ ਚੰਦ ਆ। ਠੀਕ ਹੈ ਰਾਜੂ, ਆਧਾਰ ਕਾਰਡ ਹੈਗਾ ਤੇਰੇ ਕੋਲ ਤੇਰਾ?
ਮੈਂ ਤਾਂ ਉੱਥੇ ਹੀ ਆਧਾਰ ਕਾਰਡ, ਫੋਨ ਨੰਬਰ ਸੀ, ਸਾਰੇ ਗੁੰਮ ਗਏ। ਆਧਾਰ ਕਾਰਡ ਹੁੰਦਾ ਤਾਂ ਮੈਂ ਉੱਧਰ ਹੀ ਚਲੇ ਜਾਂਦਾ, ਇੱਧਰ ਆਉਣ ਦੀ ਲੋੜ ਹੀ ਨਹੀਂ ਪੈਂਦੀ ਮੈਨੂੰ। ਮੈਂ ਤਾਂ ਆਸ਼ਰਮ ਵਿੱਚ ਜਾ ਹੀ ਨਹੀਂ ਰਿਹਾ ਸੀ, ਮੈਂ ਤਾਂ ਘਰੇ ਜਾ ਰਿਹਾ ਸੀ। ਉਹ ਕਹਿੰਦਾ ਤੁਹਾਡਾ ਇਲਾਜ ਹੋ ਜਾਊਗਾ, ਉੱਥੇ ਚਲੇ ਜਾ।
ਮਾਨਸੇ ਤੋਂ ਲੈ ਕੇ ਗਏ ਸੀ ਤੈਨੂੰ?
ਹਾਂ, ਮੰਡੀ 'ਚ।
ਉੱਥੇ ਕਿੰਨਾ ਟਾਈਮ ਹੋ ਗਿਆ ਸੀ ਪਏ ਨੂੰ?
ਉੱਥੇ ਪਏ ਨੂੰ ਮੈਨੂੰ ਹੋ ਗਏ ਸੀ 1.5 ਮਹੀਨਾ ਹੋ ਗਿਆ ਸੀ।
ਪਹਿਲਾਂ ਕੰਮ ਕੀ ਕਰਦਾ ਸੀ ਰਾਜੂ?
ਪਹਿਲੇ ਸੇ ਕੰਮ ਕਰਦਾ ਸੀ ਹੋਟਲ 'ਚ, ਢਾਬੇ ਡੁੱਬੇ ਨਿਕਲ ਜਾਂਦਾ ਸੀ ਕੰਮ ਕਰਨ।
ਕੀ?
ਉਹ ਸਲਾਦ ਸਲੂਦ ਕੱਟਣੀ ਹੈ।
ਕਟਿੰਗ ਦਾ ਕੰਮ ਕਰਦਾ ਸੀ। ਪੜਿਆ ਕਿੰਨਾ ਰਾਜੂ?
ਪੜ੍ਹੇ ਨਹੀਂ ਜੀ, ਕਿਉਂ ਝੂਠ ਬੋਲੀ ਸਾਹਿਬ ਬੋਲ।
ਭੈਣ ਭਰਾ ਕਿੰਨੇ ਹੋ?
ਭੈਣ ਭਰਾ 8 ਸੀ, ਹੁਣ 3 ਰਹਿ ਗਏ ਜੀ।
8 ਭੈਣ ਭਰਾ।
ਹਾਂ, ਤੁਹਾਡੇ ਅੱਗੇ ਜੇ ਤੁਸੀਂ ਇਲਾਜ ਕਰਾਉਣ ਲੈ ਕੇ ਜਾ ਰਹੇ ਹੋ, ਮੈਂ ਕੱਲ੍ਹ ਜਾ ਸਕਣਾ, ਅੱਜ ਨਹੀਂ ਜਾਵਾਂਗਾ।
ਅੱਛਾ ਜੀ।
ਤੁਹਾਡੇ ਹਾਂ ਹੱਥ ਜੋੜ ਕੇ ਬੇਨਤੀ ਹੈ ਮੇਰੀ।
ਅੱਜ ਕੀ ਆ?
ਨਹੀਂ ਜੀ, ਮੈਂ ਅੱਜ ਨਹੀਂ ਜਾਣਾ।
ਨਹੀਂ, ਅੱਜ ਕੀ ਆ?
ਨਹੀਂ, ਅੱਜ ਮੇਰਾ ਦਿਲ ਨਹੀਂ ਕਰਦਾ, ਮੈਂ ਅੱਜ ਨਹੀਂ ਜਾਣਾ। ਹੱਥ ਜੋੜ ਕੇ ਬੇਨਤੀ ਹੈ ਮੇਰੀ।
ਅੱਛਾ, ਠੀਕ ਆ ਬਾਈ, ਕੋਈ ਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਪਟਿਆਲਾ ਤੋਂ ਭਵਾਨੀਗੜ੍ਹ ਰੋਡ ਤੇ। ਭਵਾਨੀਗੜ੍ਹ ਇੱਥੋਂ 9 ਕਿਲੋਮੀਟਰ ਆ, ਪਟਿਆਲਾ ਇੱਥੋਂ 25-30 ਕਿਲੋਮੀਟਰ ਹੋਊਗਾ।
ਤੇ ਆ ਸਾਹਮਣੇ ਆਸਰਾ ਗਰੁੱਪ ਆਫ ਇੰਸਟੀਚਿਊਟ ਆ, ਆਸਰਾ ਕਾਲਜ ਆ, ਉਹਨਾਂ ਦਾ ਇੱਥੇ ਵੀ ਬੋਰਡ ਲੱਗਿਆ ਹੋਇਆ ਵਾ ਜਿੱਥੇ ਅਸੀਂ ਬੈਠੇ ਆ, ਬੱਸ ਅੱਡੇ ਦੇ ਥੱਲੇ ਆਸਰਾ ਗਰੁੱਪ ਆਫ ਇੰਸਟੀਚਿਊਟ। ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ, ਜਿਹਦਾ ਪੱਟ ਵੀ ਟੁੱਟਿਆ ਹੋਇਆ, ਲੱਤ ਟੁੱਟੀ ਹੋਈ ਆ। ਦੇਖੋ ਕਿੱਦਾਂ ਲਟਕਦੀ ਆ ਲੱਤ ਪੱਟ ਟੁੱਟ ਕੇ, ਹਨਾ? ਤੇ ਬਾਂਹ ਵੀ ਟੁੱਟੀ ਹੋਈ ਆ ਇੱਕ, ਉਹ ਵੀ ਕਿਵੇਂ ਲਟਕਦੀ ਆ ਬਾਂਹ। ਤੇ ਇਹ ਵੀਰੇ ਹੋਣੀ ਖੜੇ ਨੇ, ਇਹਨਾਂ ਨੇ ਵੀ ਸਾਨੂੰ ਵੀਡੀਓ ਬਣਾ ਕੇ ਭੇਜੀ, ਫੋਟੋ ਭੇਜੀਆਂ। ਜਸਰਾਜ ਸਿੰਘ ਇੱਕ ਵੀਰ, ਉਹ ਪਿਛਲੇ 3 ਦਿਨਾਂ ਤੋਂ ਸਾਡੇ ਨਾਲ ਲਗਾਤਾਰ ਸੰਪਰਕ 'ਚ ਸੀ, ਉਹ ਵੀਡੀਓ ਭੇਜ ਰਿਹਾ ਸੀ। ਵੀਰੇ, ਤੁਹਾਡਾ ਕੀ ਨਾਂ?
ਜਗਸੀਰ ਸਿੰਘ।
ਜਗਸੀਰ ਸਿੰਘ, ਤੁਹਾਡਾ ਪਿੰਡ ਕਿਹੜਾ?
ਮੈਂ ਪਟਿਆਲੇ ਤੋਂ।
ਪਟਿਆਲੇ ਤੋਂ। ਤੁਸੀਂ ਵੀਰੇ?
ਮੈਂ ਰਾਜਪੁਰੇ ਤੋਂ।
ਤੁਸੀਂ ਵੀਰੇ?
ਮੈਂ ਗੱਜੂ ਮਾਜਰੇ ਤੋਂ।
ਗੱਜੂ ਮਾਜਰੇ ਤੋਂ ਆ। ਇਹ ਵੀਰੇ ਨੇ ਵੀ ਕਰੀਬ ਅੱਜ ਤੋਂ 15-20 ਦਿਨ ਪਹਿਲਾਂ ਸਾਨੂੰ ਫੋਟੋਆਂ ਭੇਜੀਆਂ ਸੀ ਵੀਰ ਦੀਆਂ, ਵੀਡੀਓ ਭੇਜੀਆਂ ਸੀ, ਪਰ ਜਦੋਂ ਦਾਣਾ ਪਾਣੀ ਲਿਖਿਆ ਉਦੋਂ ਹੀ ਸਬੱਬ ਬਣਦੇ ਨੇ। ਅੱਜ ਅਸੀਂ ਪਟਿਆਲੇ ਪਹੁੰਚੇ ਆ। ਪਟਿਆਲੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਭਵਾਨੀਗੜ੍ਹ ਦੇ ਜਮਾਂ ਨੇੜੇ ਖੜੇ ਆ। ਤੇ ਰਾਜੂ ਨਾਂ ਦੱਸਦਾ ਆਪਣਾ ਵੀਰ ਇਹ। ਇਹ ਦੱਸਦਾ ਮੈਂ ਢਾਬਿਆਂ ਤੇ ਕੰਮ ਕਰਦਾ ਸੀ, ਸਲਾਦ ਕੱਟਦਾ ਹੁੰਦਾ ਸੀ। ਸਲਾਦ ਬੜੇ ਸੋਹਣੇ ਸੋਹਣੇ ਜਿਵੇਂ ਆਪਾਂ ਕੱਟੇ ਵਿਆਹਾਂ ਸ਼ਾਦੀਆਂ ਤੇ ਪਏ ਹੁੰਦੇ ਆ, ਮੂਲੀ ਦਾ ਕਿਤੇ ਖਰਗੋਸ਼ ਬਣਾਇਆ ਪਿਆ ਹੁੰਦਾ, ਕਿਤੇ ਗਾਜਰ ਨੂੰ ਕੱਟ ਕੇ ਫੁੱਲ ਬਣਾਇਆ ਪਿਆ ਹੁੰਦਾ। ਐਦਾਂ ਦੇ ਕਲਾਕਾਰੀ ਕਰਨ ਵਾਲਾ ਇਹ ਬੰਦਾ ਅੱਜ ਖੁਦ ਆਪਣੀ ਜ਼ਿੰਦਗੀ ਨੂੰ ਇਸ ਨਰਕ 'ਚ ਪਾਈ ਪਿਆ। ਇੱਥੇ ਪੱਟ ਟੁੱਟਿਆ ਹੋਇਆ ਆ, ਤੁਸੀਂ ਦੇਖੋ ਆ ਪੱਟ ਸਾਰਾ ਕਿੱਥੇ ਪਿਆ, ਦੇਖੋ ਘੁੰਮ ਕੇ। ਤੇ ਆ ਹੱਥ ਵੀ ਗਲਿਆ ਹੋਇਆ ਸੀਗਾ ਸਾਰਾ, ਵਿੰਗਾ ਹੋਇਆ ਪਿਆ, ਜੁੜ ਗਿਆ। ਤੇ ਆਹ ਬਾਂਹ ਇਹਦੀ ਵੀਰੇ ਦੀ ਟੁੱਟ ਕੇ ਦੇਖੋ ਕਿੱਧਰ ਨੂੰ ਮੁੜੀ ਹੋਈ ਆ। ਆ ਬਾਂਹ ਦੇਖੋ ਟੁੱਟੀ ਹੋਈ ਆ ਸਾਰੀ। ਤੇ ਅੱਜ ਇਹ ਇੱਥੇ ਪਿਆ ਸਿਰਫ ਤੇ ਸਿਰਫ ਇੰਤਜ਼ਾਰ ਕਰ ਰਿਹਾ ਆਪਣੀ ਠੰਡ ਨਾਲ ਜੁੜ ਕੇ ਜੰਮ ਕੇ ਮਰ ਜਾਣ ਦਾ, ਮੌਤ ਦਾ। ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਲੋਕ ਨੇ ਜਿਹੜੇ ਇਦਾਂ ਫੁੱਟਪਾਥਾਂ ਤੇ ਸੜਕਾਂ ਤੇ ਪਏ ਨੇ। ਕਈ ਤਾਂ ਜਾਣਬੁੱਝ ਕੇ ਵੀ ਪਏ ਨੇ, ਕਈ ਨਸ਼ੇੜੀ ਵੀ ਨੇ, ਕਈ ਮੰਗਦੇ ਵੀ ਨੇ। ਪਰ ਸਾਡੀ ਸਮਝ ਕੀ ਕੰਮ ਕਰਦੀ ਆ? ਇਹ ਬੰਦਾ ਲੋੜਵੰਦ ਆ, ਇਹਨੂੰ ਪੁੱਛਣ ਦੀ ਵੀ ਲੋੜ ਨਹੀਂ ਪਤਾ ਪੈਂਦੀ ਵੀ ਇਹਨੂੰ ਪੁੱਛੀਏ ਅਸੀਂ ਵੀ ਬਾਈ ਤੂੰ ਲੋੜਵੰਦ ਆ। ਆ ਬਾਂਹ ਟੁੱਟੀ ਹੋਈ ਲਮਕਦੀ ਆ, ਪੱਟ ਟੁੱਟਿਆ ਹੋਇਆ ਪਿਆ, ਵਿੰਗੇ ਲੋਟ ਹੋਇਆ। ਇਦਾਂ ਦੇ ਬੰਦਿਆਂ ਦੀ ਵੀ ਜੇ ਮਦਦ ਨਹੀਂ ਹੋ ਸਕਦੀ ਤਾਂ ਹੋਰ ਮਦਦ ਹੋਊਗੀ ਕਿਹਦੀ? ਅੱਜ ਇਹ ਵੀਰ ਦੀ ਹਾਲਤ ਇੰਨੀ ਮਾੜੀ ਆ, ਸਾਹਮਣੇ ਇੰਸਟੀਚਿਊਟ ਆ, ਅਸੀਂ ਤਾਂ ਇੰਸਟੀਚਿਊਟ ਵਾਲੇ ਵੀਰਾਂ ਨੂੰ ਵੀ, ਇਹਨਾਂ ਨੂੰ ਵੀ ਬੇਨਤੀ ਕਰਾਂਗੇ ਯਾਰ ਵੀ ਐਡੇ ਐਡੇ ਆਪਾਂ ਇੰਸਟੀਚਿਊਟ ਬਣਾਏ ਆ, ਇੱਕ ਇਨਸਾਨ ਹੋਣ ਦੇ ਨਾਤੇ ਇਦਾਂ ਦੇ ਬੰਦੇ ਦੀ ਚੱਕ ਕੇ ਆਪਾਂ ਮਦਦ ਤਾਂ ਕਰੀਏ।
ਇਲਾਜ ਨਹੀਂ ਕਰਾ ਸਕਦੇ, ਕੋਈ ਹੋਰ ਉਪਰਾਲਾ ਤਾਂ ਕਰੀਏ। ਇੰਨੇ ਬੱਚੇ ਸਟੂਡੈਂਟ ਪੜ੍ਹਦੇ ਹੋਣਗੇ ਇੱਥੇ, ਜੇ ਸਾਰੇ ਸਟੂਡੈਂਟ ਵੀ 5-500 ਰੁਪਇਆ ਵੀ ਕੰਟਰੀਬਿਊਟ ਕਰਦੇ ਆਪਸ ਵਿੱਚ ਤਾਂ ਇਸ ਬੰਦੇ ਦਾ ਇਲਾਜ ਹੋ ਸਕਦਾ ਸੀ। ਪਰ ਗੱਲ ਇਨੀਸ਼ੀਏਟਿਵ ਲੈਣ ਦੀ ਆ, ਗੱਲ ਅੱਗੇ ਹੋ ਕੇ ਪਹਿਲ ਕਰਕੇ ਹੱਥ ਪਾਉਣ ਦੀ ਆ, ਹੌਸਲਾ ਕਰਨ ਦੀ ਆ। ਹੁਣੇ ਹੀ ਅਸੀਂ ਵੀ ਆਏ ਆ, ਵੀਰੇ ਹੁਣੀ ਖੜੇ ਸੀਗੇ, ਵੀਰ ਉਹਨਾਂ ਨੇ ਪਾਲ ਖਰੋੜਾ ਸਾਡਾ ਛੋਟਾ ਵੀਰ ਲਚਕਾਣੀ ਤੋਂ, ਉਹਨੂੰ ਵੀ ਫੋਨ ਕੀਤਾ ਸੀ, ਉਹ ਵੀ ਪਹੁੰਚਣ ਹੀ ਵਾਲਾ ਸੀ, ਪਰ ਜਦ ਨੂੰ ਅਸੀਂ ਪਹਿਲਾਂ ਪਹੁੰਚ ਗਏ ਕਿਉਂਕਿ ਸਾਡੇ ਕਰਮਾਂ 'ਚ ਸੇਵਾ ਸੀ। ਸ਼ਾਇਦ ਜੇ ਅਸੀਂ 20 ਮਿੰਟ ਲੇਟ ਹੋ ਜਾਂਦੇ ਸ਼ਾਇਦ ਵੀਰੇ ਕੋਲੇ, ਉਹਦੇ ਪਾਲ ਦੇ ਕੋਲੇ ਚਲੇ ਜਾਂਦਾ ਬਾਈ। ਪਰ ਅਸੀਂ ਸੰਸਥਾਵਾਂ ਤੋਂ ਆ ਕੇ ਜਦੋਂ ਇਸ ਤਰ੍ਹਾਂ ਦੇ ਵੀਰਾਂ ਨੂੰ ਲੈ ਕੇ ਜਾਂਦੇ ਆ, ਆਪਣੇ ਮਨ ਨੂੰ ਜਿੱਥੇ ਸਕੂਨ ਮਿਲਦਾ ਉੱਥੇ ਦੁੱਖ ਵੀ ਲੱਗਦਾ ਵੀ ਅਸੀਂ ਸਾਡੇ ਅੱਜ ਸਮਾਜ ਸਾਡਾ ਕਿੱਦਾਂ ਦਾ ਹੋਈ ਜਾਂਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਲੋਕ ਕੋਲ ਦੀ ਨਿਕਲੀ ਜਾਂਦੇ ਆ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਕੋਈ ਚੰਗੀ ਰੂਹ ਵੀ ਆ ਜਿਹੜੀ ਉਹ ਇਹਨੂੰ ਰੋਕ ਕੇ ਰੋਟੀ ਦੇ ਜਾਂਦਾ, ਕੋਈ ਲੰਘਦਾ ਕਰਦਾ, ਕੋਈ ਦੋ ਵਕਤ ਦਾ ਖਾਣਾ ਇਹਨੂੰ ਮਿਲੀ ਜਾਂਦਾ, ਜਿਉਂਦਾ ਬੈਠਾ ਇੱਥੇ। ਨਾ ਤਾਂ ਇੱਧਰ ਨੂੰ ਕੋਈ ਮਾਰਕੀਟ ਆ, ਨਾ ਇੱਧਰ ਨੂੰ ਕੋਈ ਮਾਰਕੀਟ ਆ, ਇਹ ਖੇਤਾਂ ਦੇ ਵਿੱਚ ਬੈਠਾ। ਇੱਕ ਇੰਸਟੀਚਿਊਟ ਆ, ਆਸਰਾ ਗਰੁੱਪ ਆਫ ਇੰਸਟੀਚਿਊਟ, ਇਹਦੇ ਕੋਲੇ ਬੈਠਾ, ਪਤਾ ਨਹੀਂ ਕਿਹੜੀ ਸ਼ੈ ਦਾ ਇੰਤਜ਼ਾਰ ਕਰ ਰਿਹਾ ਸੀ ਇਹ। ਪਰ ਅਸੀਂ ਭਾਗਾਂ ਵਾਲੇ ਆ, ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ। ਅਸੀਂ ਅੱਜ ਵੀਰ ਨੂੰ ਆਪਣੇ ਨਾਲ supneya da ghar ਲੈ ਕੇ ਚੱਲੇ ਆ। ਤੇ ਆ ਬਾਈ ਹੁਣੀ ਸਾਨੂੰ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਦਾ ਧੰਨਵਾਦ ਜੀ, ਦੇਖ ਕੇ ਰੁਕ ਰਹੇ ਨੇ। ਇਹ ਵੀਰ ਹੁਣੀ ਪਹਿਲਾਂ ਹੀ ਖੜੇ ਸੀ ਇੱਥੇ, ਤੇ ਜਿਹੜੇ ਵੀਰ ਨੇ ਸਾਨੂੰ ਸੱਦਿਆ ਸੀ ਜਸਰਾਜ ਸਿੰਘ ਨੇ, ਉਹਦੇ ਮਸ਼ੀਨ ਲੱਗੀ ਹੋਈ ਆ, ਉਹ ਕਹਿੰਦਾ ਵੀ ਮੈਂ ਕੋਈ ਕੰਮ ਕਰ ਰਿਹਾ ਮਸ਼ੀਨ ਤੇ ਆ। ਪਰ ਇਸ ਵੀਰ ਦੀ ਸੁਣਨ ਵਾਲਾ, ਇਸ ਵੀਰ ਨੂੰ ਦੇਖਣ ਵਾਲਾ ਕੋਈ ਨਹੀਂ, ਪਰ ਇਹਦੀਆਂ ਕਮੀਆਂ ਦੇਖਣ ਵਾਲੇ ਇੱਥੋਂ ਦੀ ਲੱਖਾਂ ਲੰਘ ਜਾਂਦੇ ਆ। ਆਪਾਂ ਸੋਚਦੇ ਆ ਵੀ ਇਹ ਨਸ਼ੇ ਕਰਦਾ ਹੋਊ ਕੋਈ, ਇਹ ਮਾੜਾ ਬੰਦਾ ਹੋਊ ਕੋਈ, ਇਹਨੇ ਪਾਪ ਕੀਤਾ ਹੋਊ ਕੋਈ, ਇਹਦੇ ਨਾਲ ਏਦਾਂ ਹੀ ਹੋਇਆ ਤਾਂ ਹੀ ਹੋਇਆ, ਕੋਈ ਇਹਨੇ ਕੀਤਾ ਹੋਊ ਕੁਛ। ਪਰ ਭਰਾਵੋ ਅਸੀਂ ਕੌਣ ਆ ਇਦਾਂ ਦੇ ਫੈਸਲੇ ਲੈਣ ਵਾਲੇ? ਇਸ ਤਰ੍ਹਾਂ ਦੀਆਂ ਸਾਡੇ ਅੰਦਰ ਕਿਹੜੀਆਂ ਸ਼ਕਤੀਆਂ ਵਾ ਜਿਹੜੀਆਂ ਸਾਨੂੰ ਰੋਕਦੀਆਂ ਅੱਜ ਲੋੜਵੰਦ ਦੀ ਸੇਵਾ ਕਰਨ ਤੋਂ? ਸਾਡੀ ਤਾਂ ਬੇਨਤੀ ਹੋਈ ਆ ਹੱਥ ਜੋੜ ਕੇ, ਆਪਾਂ ਸਾਰੇ ਰਲ ਮਿਲ ਕੇ ਜੇ ਉਪਰਾਲਾ ਕਰਿਆ ਕਰੀਏ, ਇਸ ਤਰ੍ਹਾਂ ਦੇ ਲੋਕਾਂ ਨੂੰ ਇਦਾਂ ਰੁਲਣਾ ਨਾ ਪਵੇ। ਤੇ ਸਾਡੇ ਵਰਗੇ ਸਮਾਜ ਸੇਵੀ ਬਣੇ ਫਿਰਦੇ ਨੇ ਅੱਜ, ਜਿਨ੍ਹਾਂ ਨੂੰ ਆਪਦੀ ਵੀ ਸੋਝੀ ਨਹੀਂ ਸੀ, ਇੰਨੀ ਵੀ ਸਮੱਤ ਬੁੱਧੀ ਨਹੀਂ ਸੀ, ਇਨਸਾਨ ਹੋਣ ਦਾ ਵੀ ਫਰਜ਼ ਨਹੀਂ ਸੀ ਪਤਾ। ਅੱਜ ਅਸੀਂ ਲੋਕਾਂ ਨੂੰ ਭਾਸ਼ਣ ਦਿੰਦੇ ਫਿਰਦੇ ਆ, ਪਰ ਤੁਸੀਂ ਤਾਂ ਸਾਡੇ ਤੋਂ ਕਈ ਸੌ ਗੁਣਾ ਚੰਗੇ ਹੋ ਭਾਈ। ਜ਼ਰੂਰ ਆਪਣਾ ਫਰਜ਼ ਪਛਾਣਿਆ ਕਰੋ। ਇੱਦਾਂ ਹੁਣ ਠੰਡ ਕਿੰਨੀ ਆ ਤੁਸੀਂ ਦੇਖੋ, ਆਪਾਂ ਨੂੰ ਘਰੇ ਰਜਾਈ 'ਚ ਪਿਆ ਨੂੰ ਵੀ ਠੰਡ ਲੱਗਦੀ ਆ, ਤੇ ਇਹ ਬੰਦਾ ਖੁੱਲੇ ਅਸਮਾਨ ਦੇ ਹੇਠ ਪਿਆ ਇੱਥੇ। ਧੰਨਵਾਦ ਆ, ਕੋਈ ਰਜਾਈ ਦੇ ਗਿਆ, ਕੋਈ ਕੰਬਲ ਦੇ ਗਿਆ, ਜਿਹਦੇ ਕਰਕੇ ਕੋਈ ਜੈਕਟ ਦੇ ਗਿਆ ਲਾਹ ਕੇ। ਇਹ ਬੰਦਾ ਆ ਕੁੱਤੇ ਬਿੱਲਿਆਂ ਤੋਂ ਰਾਖੀ ਕਰਨ ਲਈ ਆ ਡੰਡਾ ਰੱਖਿਆ ਹੋਇਆ ਕੋਲੇ। ਇੱਥੇ ਰਾਤ ਨੂੰ ਕੁੱਤੇ ਹੀ ਖਾ ਜਾਣੇ ਇਹਨੂੰ ਵੱਢ ਵੱਢ ਕੇ, ਨਹੀਂ ਤੇ ਚਾਹੇ ਚਲੋ ਜੋ ਭਾਵੇ ਮਹਾਰਾਜ ਸੱਚੇ ਪਾਤਸ਼ਾਹ ਨੂੰ। ਪਰ ਅੱਜ ਅਸੀਂ ਰਾਜੂ ਨੇ ਆਪਣਾ ਨਾਮ ਰਾਜਕੁਮਾਰ ਦੱਸਿਆ, ਆਪਣੇ ਪਿਤਾ ਦਾ ਨਾਮ ਦੱਸਿਆ, ਕੀ ਨਾਮ ਦੱਸਿਆ?
ਦੀਵਾਨ ਚੰਦ।
ਦੀਵਾਨ ਚੰਦ। ਤੇ ਭੈਣ ਕਹਿੰਦਾ ਮੇਰੀ ਸਰਸੇ ਵਿਆਹੀ ਹੋਈ ਆ, ਅਬੋਹਰ ਫਾਜ਼ਿਲਕਾ ਕੋਲੇ ਮੇਰਾ ਭਰਾ ਵਿਆਹਿਆ ਹੋਇਆ, ਮੇਰਾ ਭਰਾ ਨੈਣੀਤਾਲ ਰਹਿੰਦਾ, ਉੱਥੇ ਹੋਟਲ 'ਚ ਕੰਮ ਕਰਦਾ ਵੀ?
ਨਹੀਂ, ਉੱਥੇ ਮੈਂ ਗੱਡੀ ਚਲਾਉਂਦਾ ਸੀ ਜੀ, ਟੈਂਪੂ ਚਲਾਉਂਦਾ ਸੀ।
ਗੱਡੀ ਟੈਂਪੂ ਚਲਾਉਂਦਾ ਸੀ। ਤੇ ਰਾਜੂ ਪੜ੍ਹਿਆ ਕਿੰਨਾ?
ਪੜ੍ਹਿਆ ਨਹੀਂ ਜੀ, ਕੁਛ ਨਹੀਂ।
ਪੜ੍ਹਿਆ ਨਹੀਂ ਤੂੰ? ਪੜ੍ਹਿਆ ਘੱਟ ਹੀ ਆ। ਮਿਹਨਤ ਮਜ਼ਦੂਰੀ ਕਰਦਾ ਸੀਗਾ, ਢਾਬੇ ਦੇ ਉੱਤੇ ਸਲਾਦ ਕਟਿੰਗ ਦਾ ਕੰਮ ਕਰਦਾ ਸੀ, ਵਿਆਹ ਸ਼ਾਦੀਆਂ ਤੇ ਚਲੇ ਜਾਂਦਾ ਸੀਗਾ, ਉੱਥੇ ਕੰਮ ਕਰ ਲਈ ਸਲਾਦ ਕਟਿੰਗ ਦਾ।
ਵਿਆਹ ਸ਼ਾਦੀਆਂ 'ਚ ਚਲੇ ਜਾਂਦੇ।
ਪਰ ਹੁਣ ਇੱਕ ਬਾਂਹ ਟੁੱਟੀ ਹੋਈ ਆ, ਦੂਜਾ ਹੱਥ ਵੀ ਖਰਾਬ ਹੋਇਆ ਹੋਇਆ ਵਾ, ਇੱਕ ਲੱਤ ਟੁੱਟੀ ਹੋਈ ਆ, ਇੱਕੋ ਹੀ ਲੱਤ ਰਹਿ ਗਈ ਆ। ਉਹਦੇ ਤੇ ਕਿਵੇਂ ਤੁਰੇ, ਕਿਵੇਂ ਦਿਹਾੜੀ ਕਰੇ, ਕਿਵੇਂ ਜੀਵਨ ਬਤੀਤ ਕਰੇ। ਤੇ ਰਾਜੂ ਵਾਸਤੇ ਅਰਦਾਸ ਕਰਿਓ, ਇਹਦੀ ਵੀਰ ਦੀ ਬਾਂਹ ਦਾ ਆਪਰੇਸ਼ਨ ਹੋ ਜਾਵੇ, ਲੱਤ ਦਾ ਆਪਰੇਸ਼ਨ ਹੋ ਜਾਵੇ, ਠੀਕ ਹੋ ਜਾਵੇ, ਆਪਣੇ ਜੋਗਾ ਹੋਵੇ, ਆਪਣੇ ਪੈਰਾਂ ਤੇ ਖੜਾ ਹੋਣ ਜੋਗਾ ਹੋਵੇ ਤੇ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਬਤੀਤ ਕਰ ਸਕੇ। ਇਹ ਤੁਸੀਂ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਮੱਤ ਬੁੱਧੀ ਬਖਸ਼ਣ ਵੀ ਅਸੀਂ ਇਹ ਵੀਰ ਦੀ ਸੇਵਾ ਸੰਭਾਲ ਕਰ ਸਕੀਏ। ਤੇ ਅਸੀਂ ਅੱਜ ਲੁਧਿਆਣੇ ਪਿੰਡ ਹਸਨਪੁਰ ਤੋਂ supneya da ghar ਤੋਂ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਵੀਰ ਨੂੰ ਲੈ ਕੇ ਜਾ ਰਹੇ ਹਾਂ। ਉੱਥੇ ਅਸੀਂ ਵੀਰ ਦੀ ਸੇਵਾ ਸੰਭਾਲ ਕਰ ਸਕੀਏ। waheguru ਕਿਰਪਾ ਕਰਨ ਜੀ।
ਕਿੱਥੇ ਵੀਰ ਜੀ, ਕਿੱਥੇ?
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ ਜੀ, ਸ਼ੁਕਰੀਆ ਤੁਸੀਂ ਖੜੇ ਆ ਕੇ ਇੱਥੇ। waheguru ਜੀ ਕਾ ਖਾਲਸਾ, waheguru ਜੀ। ਬਾਈ ਤੁਸੀਂ ਇੱਥੇ ਇੰਸਟੀਚਿਊਟ ਤੋਂ ਵੀ ਆਇਆ ਬਾਈ ਇੱਕ ਹੈ ਨਾ ਬਾਈ, ਤੁਸੀਂ ਇੱਥੋਂ ਸਾਹਮਣੇ ਸਾਹਮਣੇ ਇੰਸਟੀਚਿਊਟ ਤੋਂ ਆਏ ਹੋ ਤੁਸੀਂ?
ਹਾਂਜੀ।
ਇਹ ਕਿੰਨੇ ਕੁ ਟਾਈਮ ਤੋਂ ਪਿਆ ਬਾਈ ਇੱਥੇ ਬੰਦਾ?
ਮੈਂ ਤਾਂ ਡਿਊਟੀ ਕਰਦਾ ਜੀ, ਮੈਂ ਥੋੜਾ ਘੱਟ ਰਹਿਣਾ ਇੱਧਰ, ਮੈਨੂੰ ਬਾਹਰ
ਇਹਨੂੰ 1.5 ਮਹੀਨੇ ਦਾ ਗੇੜ ਹੋ ਗਿਆ ਸਰ ਇਹਨੂੰ ਪਏ।
ਇਹ ਬੰਦਾ।
1.5 ਮਹੀਨਾ ਹੋ ਗਿਆ ਜੀ।
ਹਾਂ, ਇਹਨੂੰ ਮੈਂ ਰੋਟੀ ਵੀ ਦੇ ਕੇ ਜਾਂਦਾ ਸਵੇਰੇ ਜਦੋਂ ਮੈਂ ਡਿਊਟੀ ਤੇ ਆਉਂਦਾ ਨਾ, ਰੋਟੀ ਫੜਾ ਕੇ ਜਾਂਦਾ ਸੀ ਜੀ ਇਹਨਾਂ ਨੂੰ।
ਠੀਕ ਠੀਕ ਆ ਬਾਈ।
ਹਾਂ।
ਇਹ ਐਸੇ ਹਾਲਾਤ 'ਚ ਹੀ ਪਿਆ ਸੀ?
ਹਾਂ, ਐਸੇ ਹਾਲਾਤ ਦੇ ਵਿੱਚ ਹੀ ਆ ਜੀ।
ਕੋਈ ਨਸ਼ਾ ਪੱਤਾ ਵੀ ਕਰਦਾ ਹੈ?
ਨਸ਼ੇ ਪੱਤੇ ਬਾਰੇ ਨਹੀਂ ਆਪਾਂ ਨੂੰ ਜਾਣਕਾਰੀ ਹੈਗੀ। ਆਪਾਂ ਤਾਂ ਸਵੇਰੇ ਜਦੋਂ ਡਿਊਟੀ ਤੇ ਆਉਂਦਾ ਉਸ ਟਾਈਮ ਮੈਂ ਇਹਨਾਂ ਨੂੰ ਖਾਣਾ ਦੇ ਕੇ ਜਾਂਦਾ ਸੀ, ਦੋ ਚਾਰ ਰੋਟੀਆਂ ਜੋ ਵੀ ਹੁੰਦੇ ਤੇ ਆਪਾਂ ਛਕਦਾ ਵੀ ਕੋਈ ਮਜ਼ਦੂਰ, ਹਾਂ, ਮਜ਼ਦੂਰ ਬੰਦੇ ਆਪਾਂ ਵੀ ਕੋਈ ਉਹ ਨਹੀਂ ਹੈਗਾ ਸੀਗਾ।
ਸਤਿ ਸ਼੍ਰੀ ਅਕਾਲ। ਫੁਲਕਾ ਪ੍ਰਸ਼ਾਦਾ ਦੇ ਜਾਂਦੇ। ਨਹੀਂ, ਬਹੁਤ ਧੰਨਵਾਦ ਬਾਈ।
ਹਾਂ, ਹਰਮੇਸ਼ ਸਿੰਘ ਜੀ।
ਕੀ ਨਾਂ ਤੁਹਾਡਾ? ਰਮੇਸ਼ ਸਿੰਘ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਪ੍ਰਸ਼ਾਦਾ ਦਿੰਦੇ ਰਹੇ ਇਹਨੂੰ ਬਾਈ ਨੂੰ।
ਹੁਣ ਸਵੇਰੇ ਸਵੇਰੇ, ਹਾਂਜੀ, ਡੇਢ ਮਹੀਨੇ ਦਾ ਤਕਰੀਬਨ ਹੋ ਗਿਆ।
ਡੇਢ ਮਹੀਨਾ ਹੋ ਗਿਆ ਇਹਨੂੰ ਪਏ ਨੂੰ। ਠੀਕ ਹੈ। ਜਗਸੀਰ ਵੀਰ, ਤੁਸੀਂ ਵੀ ਇੰਨਾ ਕੀ ਟਾਈਮ ਹੋ ਗਿਆ ਦੇਖਦੇ ਨੂੰ?
ਹਾਂਜੀ, ਮਹੀਨਾ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਦੇਖਦੇ ਨੂੰ ਇਹਨੂੰ।
ਇੱਥੇ ਪਏ ਨੂੰ ਦੇਖਦੇ।
ਹਾਂਜੀ ਹਾਂਜੀ।
ਅਸੀਂ ਆਏ ਸੀਗੇ ਜੀ, ਅਸੀਂ ਆਖਿਆ ਵੀ ਫੋਨ ਕਰਕੇ ਬਾਈਆਂ ਨੂੰ ਉੱਥੇ ਗਏ ਨੇ।
ਅੱਛਾ,
ਇਹ ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ ਪਿੰਡੇ ਜਾਣਾ ਕਹਿੰਦਾ ਜੀ।
ਮੈਂ ਤਾਂ ਪਿਛਲੇ 8।
ਪਿੰਡ ਕਿਹੜਾ?
ਪਿੰਡ ਸਰਸੇ ਦੇ ਉੱਥੇ ਹੀ ਦੱਸ ਰਿਹਾ ਜੀ ਇਹ।
ਕਿਹੜੇ ਪਿੰਡ ਜਾਣਾ ਬਈ? ਸਰਸੇ ਜਾਣਾ? ਸਰਸੇ ਛੱਡੇ ਆਉਂਦੇ ਆ।
ਨੈਨੀਤਾਲ ਜਾਣਾ ਜੀ ਵੱਡੇ ਭਰਾ ਦੇ।
ਨੈਨੀਤਾਲ ਛੱਡੇ ਆਈਏ? ਨੈਨੀਤਾਲ ਛੱਡੇ ਆਈਏ?
ਹਾਂਜੀ।
ਚੱਲ ਨੈਨੀਤਾਲ ਛੱਡੇ ਆਉਂਦੇ ਆ। ਹੁਣ ਜੇ ਤੁਰ ਗਏ ਆਪਾਂ ਨੈਨੀਤਾਲ ਨੂੰ, ਕੱਲ ਨੂੰ ਸ਼ਾਮ ਤੱਕ ਪਹੁੰਚਾਂਗੇ।
ਹਾਂ, 500 ਕਿਲੋਮੀਟਰ ਹੈ ਜੀ।
ਇੱਥੋਂ ਸਿੱਧੀ ਗੱਡੀ ਖਿੱਚ ਦਿੰਦੇ ਨੈਨੀਤਾਲ ਨੂੰ ਆਪਾਂ।
ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ।
ਨਹੀਂ, ਤੂੰ ਦੱਸ ਜੀ, ਨੈਨੀਤਾਲ ਜਾਣਾ, ਨੈਨੀਤਾਲ ਛੱਡੇ ਆਉਂਦੇ ਆ।
ਮੇਰੇ ਭਰਾ ਦੇ ਦੋਨੋਂ ਆ ਪੈਰ ਪਹਿਲੇ ਕਟੀਜੇ ਹੋਏ ਜੀ। ਇਹ
ਉਹ ਭਰਾ ਕਰਾ ਦੂ ਇਲਾਜ?
ਭਰਾ ਜੀ, ਉਹ ਤੇ ਦੇਸੀ ਇਲਾਜ ਹੋਊਗਾ, ਆਪਰੇਸ਼ਨ ਕਰਾਉਣ ਦੀ ਕੋਈ ਜੀ ਉੱਥੇ ਹੁੰਦੇ ਜੀ, ਉੱਥੇ ਡਾਕਟਰ ਹੈ।
ਇਹਨਾਂ ਹੱਡੀਆਂ ਦੇ ਦੇਸੀ ਇਲਾਜ ਕਿੱਥੋਂ ਹੁੰਦੇ ਆ? ਪਲਾਸਟਰ ਤੋਂ ਬਿਨਾਂ ਜਾਂ ਰਾਡ ਪਾਈ ਤੋਂ ਬਿਨਾਂ ਕੋਈ ਹੱਲ ਹੀ ਨਹੀਂ।
ਨਹੀਂ ਜੀ, ਉਹਦੇ ਦੇਸੀ ਇਲਾਜ ਕੀਤੇ ਸਾਡੇ।
ਇਹ ਟੁੱਟਿਆ ਕਿਵੇਂ ਸੀਗਾ?
ਇਹ ਟੈਂਪੂ ਪਲਟ ਗਿਆ ਜੀ।
ਕੀ ਕਰਦਾ ਸੀ ਟੈਂਪੂ ਤੇ?
ਟੈਂਪੂ ਹੀ ਜਾ ਰਹੇ ਸੀ, ਕੰਮ ਕਰਨ ਹੀ ਜਾ ਰਹੇ ਸੀ।
ਨਹੀਂ, ਮੰਨ ਲਓ ਟੈਂਪੂ ਚਲਾਉਂਦਾ ਸੀ ਜਾਂ ਵਿੱਚ ਸਵਾਰੀ ਸੀ?
ਨਹੀਂ ਨਹੀਂ, ਬੈਠੇ ਹੋਏ ਸੀ।
ਸਵਾਰੀ ਸੀਗਾ। ਤੂੰ ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਹਾਂ, ਬੈਠੇ। ਇਹ ਫਿਰੋਜ਼ਪੁਰ ਰੋਡ ਤੇ ਜੀ।
ਕਿੱਥੇ? ਫਿਰੋਜ਼ਪੁਰ ਰੋਡ ਤਾਂ ਬਹੁਤ ਵੱਡਾ ਸ਼ਹਿਰ, ਕਿਹੜੇ ਚ ਹੋਇਆ?
ਨਾ, ਫਿਰੋਜ਼ਪੁਰ ਰੋਡ ਤੇ ਮੁੱਲਾਪੁਰ ਤੋਂ ਪਿੱਛੇ ਹੋਇਆ ਜੀ।
ਲੁਧਿਆਣੇ ਕੋਲੇ?
ਹਾਂ, ਲੁਧਿਆਣਾ।
ਮੁੱਲਾਪੁਰ ਦੇ ਕੋਲੇ ਕਿੱਥੇ ਕੁ?
ਇਹ ਹਰਸੀਲਾ ਪੈਲੇਸ ਤੇ ਇੱਧਰ ਸਾਈਡ ਮਹਾਰਾਜਾ ਹਰਸੀਲਾ ਪੈਲੇਸ ਹੈ, ਉੱਧਰ ਕੋਠਾਰੀ ਪੈਲੇਸ ਹੈ ਸਾਰੇ।
ਹੂੰ
ਤੁਹਾਡੇ ਕੋਲ ਝੂਠ ਨਹੀਂ ਬੋਲਦਾ। ਰਾਤ ਨੂੰ ਨੀਂਦ ਨਹੀਂ ਆ ਜਾਂਦੀ, ਨੀਂਦ ਨਹੀਂ ਆਉਂਦੀ ਜੀ। ਪੈਰ ਟੁੱਟੇ ਹੋਏ ਸੀ।
ਹੂੰ
ਉਹ ਕੋਈ ਥੋੜ੍ਹੀ ਬਹੁਤ ਪੀਣ ਵਾਸਤੇ ਦੇ ਗਿਆ ਤਾਂ ਉਹ ਮੈਂ ਰੱਖ ਲੈਂਦਾ ਸੀ ਜੀ। ਉਹ ਤਾਂ ਮੈਨੂੰ ਰਾਤ ਨੂੰ ਨੀਂਦ ਆਉਂਦੀ ਸੀ। ਕਿਉਂ ਝੂਠ ਬੋਲਾਂ ਤੁਹਾਡੇ ਅੱਗੇ?
ਹੂੰ ਇੱਕ ਵੀਰ ਦੱਸਦਾ ਵੀ ਮੈਨੂੰ ਆਸ਼ਰਮ ਵਾਲੇ ਛੱਡ ਕੇ ਗਏ ਆ ਕੋਈ ਚੰਡੀਗੜ੍ਹ ਵਾਲੇ ਪਾਸੇ, ਉਧਰ ਕਹਿੰਦਾ ਕੋਈ ਆਸ਼ਰਮ ਸੀਗਾ ਤੇ ਪਹਾੜਾਂ ਦੇ ਵਿੱਚ ਖਨੀ ਕਿੱਥੇ ਦੱਸਦਾ, ਤੇ ਆਹ ਵੀਲ ਚੇਅਰ ਵੀ ਕਹਿੰਦਾ ਉਹੀ ਦੇ ਕੇ ਗਏ ਆ ਮੈਨੂੰ, ਇੱਥੇ ਛੱਡ ਗਏ ਉਹ ਵੀਲ ਚੇਅਰ ਤੇ। ਹੁਣ ਉਹ ਕਾਹ ਤੋਂ ਛੱਡ ਕੇ ਗਏ ਆ, ਕਾਰਨ ਕੀ ਆ, ਇਹ ਤਾਂ ਹੁਣ 5-7 ਦਿਨਾਂ 'ਚ ਸਾਨੂੰ ਪਤਾ ਲੱਗ ਹੀ ਜਾਊਗਾ ਉੱਥੇ ਜਾ ਕੇ।
ਉਹਨਾਂ ਨੇ ਐਕਸਰੇ ਉਕਸਰੇ ਸਾਰੇ ਖਿਚਾਏ ਸੀ।
ਹਾਂਜੀ।
ਮੇਰੇ ਕੋਲ ਆਧਾਰ ਕਾਰਡ ਨਹੀਂ ਸੀ, ਇਸ ਕਰਕੇ ਕਹਿੰਦੇ ਤੇਰਾ 20-25 ਹਜ਼ਾਰ ਰੁਪਏ ਤੇਰਾ ਵੈਸੇ ਹੀ ਲੱਗ ਜਾਣਾ ਸੀ ਆਪਰੇਸ਼ਨ, ਜਿਹੜੇ ਮੈਨੂੰ ਉੱਥੋਂ ਭੇਜਦੇ ਪਏ ਸੀ 5-7। ਕਹਿੰਦੇ ਅਸੀਂ ਗਰੀਬ ਬੰਦੇ ਹਾਂ, ਸਾਡੇ ਕੋਲ ਤਾਂ ਹੈ ਨਹੀਂ।
ਹੂੰ ਚਲੋ ਚੱਲ ਫਿਰ ਰਾਜੂ, ਚੱਲੀਏ ਵੀਰੇ।
ਵੀਰ ਜੀ, ਅੱਜ ਜਾਣਾ ਜ਼ਰੂਰ।
ਲੈ ਯਾਰ, ਅੱਜ ਕਿਤੇ ਆਪਾਂ ਕਿਤੇ ਜਾਣਾ ਸਹੁਰਿਆਂ ਨੂੰ ਪਤੰਦਰਾ ਹੈ?
ਮੈਂ ਝੂਠ ਨਹੀਂ ਬੋਲਦਾ ਤੁਹਾਡਾ, ਤੁਸੀਂ ਵੱਡੇ ਵੀਰ ਜੀ,
ਅੱਜ ਸੋਮਵਾਰ ਆ, ਸੋਮਵਾਰ ਨੂੰ ਤਾਂ ਚੰਗਾ ਹੁੰਦਾ।
ਨਹੀਂ।
ਮੰਗਲਵਾਰ ਆ ਕੱਲ ਨੂੰ।
ਨਹੀਂ, ਮੈਨੂੰ ਕੋਈ ਚੀਜ਼ ਦੇ ਗਿਆ ਸੀ, ਮੈਂ ਤੁਹਾਡੇ ਅੱਗੇ ਝੂਠ ਨਹੀਂ ਬੋਲਦਾ ਮੈਂ।
ਉਹ ਡੋਲ ਦੇਣੀ ਆਪਾਂ ਇੱਥੇ ਹੁਣੀ, ਜਿਹੜੀ ਕੋਈ ਚੀਜ਼ ਡੋਲ ਗਿਆ ਇਹ।
ਹਾਂ, ਮੈਂ ਤੁਹਾਡੇ ਅੱਗੇ, ਮੈਂ ਕਿਉਂ ਝੂਠ ਬੋਲਾਂ ਵੀ ਜੀ? ਤੁਸੀਂ ਵੱਡੇ ਵੀਰ ਜੀ, ਮੈਂ ਵੀ ਪੰਜਾਬੀ ਬੰਦਾ, ਮੈਂ ਕੋਈ ਹੈਗੀ।
ਜਿਹੜੀ ਗੱਲ ਪਿੱਛੇ ਤੂੰ ਰੋਣਾ। ਸਹੀ ਦੱਸ, ਪਿੰਡ ਕਿਹੜਾ ਤੇਰਾ?
ਮੇਰਾ ਨੈਨੀਤਾਲ ਹੈ ਜੀ ਉਧਰ।
ਪੰਜਾਬੀ ਬੰਦਾ, ਨੈਣੀਤਾਲ ਪਿੰਡ, ਯਾਰ ਗੱਲਾਂ ਕੀ ਕਰਦਾ?
ਸੁਣਾ ਰਹੇ ਹਾਂ ਜੀ, ਸੁਣਾ ਜਾ ਸਾਡੀ ਸੁਣਾ ਰਹੇ ਹਾਂ।
ਹਾਂ, ਸੁਨਿਆਰੇ ਹੋ ਤੁਸੀਂ।
ਹਾਂ, ਤਾਂ ਤੁਹਾਡਾ ਅੱਗੇ ਝੂਠ ਨਹੀਂ।
ਲੈ ਕੱਢ, ਕਿਹੜੀ ਘਰ ਦੀ ਗੱਡੀ ਦੇ ਗਿਆ?
ਨਹੀਂ ਜੀ, ਠੇਕੇ ਵਾਲੀ ਦੇ।
ਦਿਖਾ ਕਿਹੜੀ ਆ,
ਮੈਂ ਤੁਹਾਡੇ ਅੱਗੇ ਝੂਠ ਕਿਉਂ ਬੋਲਾਂ ਜੀ?
ਲੈ ਕੱਢ।
ਉਹ ਮੈਨੂੰ ਤਾਂ ਦੇ ਕੇ ਮੈਨੂੰ ਰਾਤ ਭਰ ਨੀਂਦ ਨਹੀਂ ਆਉਂਦੀ,
ਆ ਨਹੀਂ ਨਹੀਂ, ਮੈਂ ਸਮਝ ਗਿਆ ਤੇਰੀ ਗੱਲ ਯਾਰ ਬਾਈ। ਉਹ ਅੰਗਰੇਜ਼ੀ ਰੱਖੀ ਫਿਰਦਾ ਮੁੰਡਾ ਹੈ। ਮਾਂ ਫਿਰੇ ਫੋਸੀ ਫੋਸੀ ਨੂੰ, ਪੁੱਤ ਫਿਰਨ ਗੀਰੇ ਬਖਸ਼ਦੇ
ਰਾਤ ਨੂੰ ਨੀਂਦ ਨਹੀਂ ਆਉਂਦੀ, ਇਸੇ ਕਰਕੇ
ਹੈ। ਅਸੀਂ 15 ਲੁਧਿਆਣੇ ਤੋਂ ਆ ਗਏ ਚੱਲ ਕੇ ਵੀ ਬੰਦੇ ਨੂੰ ਲੈ ਕੇ ਆਈਏ, ਮਦਦ ਕਰੀਏ। ਤੂੰ ਵਧੀਆ ਪਾਈ ਫਿਰਦਾ ਸਾਜ ਰਹੀ ਡੱਬ 'ਚ
ਦੇਣ ਵਾਲੇ ਵੀ ਬੰਦੇ ਕਮਾਲ ਦੀ ਗੱਲ ਆ ਜੀ, ਦੇਖੋ ਜਿਹੜਾ ਰੋਟੀ ਦਾ ਇੱਕ ਬੰਦਾ ਰੋਟੀ ਦੇ ਵਿੱਚ ਦੇਣ ਵਾਲਾ ਵੀ ਬੰਦੇ ਇਹ ਜਿਹੇ ਦੇਖੋ ਦਾਨ।
ਹੈ ਬਾਈ। ਤੇ ਤੂੰ ਬਾਈ ਚਾਰ ਫੁਲਕੇ ਦੇ ਕੇ ਜਾਂਦਾ, ਵਧੀਆ ਦੇ ਗਿਆ ਕੋਈ ਇਹਨੂੰ।
ਹਾਂ, ਮੈਂ ਇਹ ਦੇ ਦੇਖੋ ਕੈਸੇ ਸੋਚ ਬਣੀ ਹੋਈ ਹੈ ਕਿ ਦੇਖੋ ਇਹ
ਤਾਂ ਕਰਕੇ ਲੈਂਦਾ ਜੀ।
ਵੀਰੇ ਦੇ ਕੋਲੇ ਪੈਸੇ ਹੁੰਦੇ ਆ, ਇਹ ਮੰਗਾਉਂਦਾ।
ਨਾ ਪੈਸੇ ਪੂਸੇ ਦਾ ਨਹੀਂ ਦੇਖੋ
ਮੈਂ ਆਸ਼ਰਮ
ਵੀਰੇ ਇੱਥੇ ਜਿਹੜਾ ਇੱਕ ਵਾਰੀ ਰੁਕ ਗਿਆ, ਉਹ 150 ਦੇ ਕੇ ਹੀ ਜਾਂਦਾ।
ਦੇਖ ਕੇ ਜਾਂਦਾ ਹੋਊਗਾ, ਇਹ ਵੀ ਗੱਲ।
ਵਿੱਚ ਵੀਰ ਜੀ ਮੈਂ ਰਿਹਾ ਸੀ,
ਹਾਂ, ਇਹ ਤੁਹਾਡੀ ਗੱਲ ਠੀਕ ਹੈ, ਬਿਲਕੁਲ ਸਹਿਮਤ।
ਦੋਨੇ ਅੰਗ ਟੁੱਟੇ ਹੋਏ, ਕੌਣ ਮਨਾ ਕਰੂ ਇਹਨੂੰ?
ਆਸ਼ਰਮ ਵਿੱਚ 3.5 ਮਹੀਨੇ ਰਿਹਾ ਮੈਂ, ਕੋਈ ਚੀਜ਼ ਨੂੰ ਹੱਥ ਨਹੀਂ, ਜਿਵੇਂ ਉਹਨਾਂ ਨੇ ਕਿ ਨਿਯਮ ਕਿਹਾ, ਕੋਈ ਆਵੇ ਵੱਡਾ ਜੀ, ਹਾਂਜੀ ਜੀ ਕਰਕੇ ਬੋਲਣਾ, ਮੈਂ ਕਿਹਾ ਠੀਕ ਹੈ ਜੀ।
ਉੱਥੇ ਤਾਂ ਮਿਲਣੀ ਨਹੀਂ ਸੀ ਨਾ, ਉੱਥੇ ਹੱਲ ਕੀ ਸੀ?
ਫਿਰ ਵੀ ਉਹਨਾਂ ਨੇ ਪਹਿਲੇ ਜਿੱਥੇ ਮੈਨੂੰ ਉਹ ਲੈ ਕੇ ਗਏ ਸੀ, ਜਿੱਥੋਂ ਲੈ ਕੇ ਮਾਨਸਾ ਲੈ ਕੇ ਆਏ, ਬੋਲੇ ਬੀੜੀ ਸਿਗਰਟ ਕੋਈ ਚੀਜ਼ ਉਹ ਰਾਜੂ ਇੱਥੇ, ਮੈਂ ਬੋਲੇ ਆਜੋ ਜੀ, ਤੁਹਾਡੇ ਸਾਹਮਣੇ ਛੱਡ ਦਿਆ ਮੈਂ ਸਾਰਾ ਕੁਝ।
ਪਰ ਉਹਨਾਂ ਨੂੰ ਤੰਗ ਵੀ ਬਹੁਤ ਕੀਤਾ ਉਹ ਤੋਂ, ਤਾਂ ਹੀ ਛੱਡ ਕੇ ਗਏ ਆ ਉਹ।
ਤੰਗ ਹੀ ਕੀਤਾ ਨਹੀਂ ਤੰਗ
ਰੰਗ ਕੀ
ਐ ਨਹੀਂ ਛੱਡ ਕੇ ਜਾਂਦੇ ਬਾਈ ਕੋਈ।
ਵੀਰ ਜੀ, ਉੱਥੇ ਸਾਰੇ ਜ਼ਿਆਦਾ ਵਿਕਲਾਂਗ ਲੋਕ ਹੈ ਜੀ ਜ਼ਿਆਦਾ।
ਹਾਂ, ਇਹਨਾਂ ਲਵੇ ਵੀ ਬਹੁਤ ਉਹ ਆ ਗਈ, ਉੱਥੇ ਜਾ ਕੇ ਤੈਨੂੰ ਪਤਾ ਲੱਗ ਜਾਊਗਾ ਵੀ ਹਾਂ।
ਚਲੋ ਮਹਾਰਾਜ ਕਿਰਪਾ ਕਰੇ ਬਾਈ, ਤੇਰੀ ਲੱਤ ਜੁੜ ਜਾਵੇ, ਤੇਰੀ ਬਾਂਹ ਜੁੜ ਜਾਵੇ, ਬਸ ਅਸੀਂ
ਕੋਈ ਨਹੀਂ ਵੀਰ ਜੀ।
ਹਾਂ, ਬਸ ਆਹੀ ਬਿਲਕੁਲ।
ਤਾਂ ਇਹੀ ਅਰਦਾਸ ਕਰਦੇ ਆਂ। ਅਸੀਂ ਤਾਂ ਆਏ ਆ। 6 ਮਹੀਨੇ ਲੱਗਣਗੇ, ਸਾਲ, ਪਰ ਐਡੀ ਛੇਤੀ ਨਹੀਂ ਹੋਣਾ, ਕਿਉਂਕਿ ਜੇ ਅੱਜ ਵੀ ਆਪਰੇਸ਼ਨ ਕਰਾ ਲਈਏ ਜਾਂਦੇ ਸਾਰ ਹੀ 6 ਮਹੀਨੇ ਤਾਂ ਰਾੜ ਪੱਕੀ ਹੋਣ ਨੂੰ ਲੱਗਦੇ, 6 ਮਹੀਨੇ ਬਾਅਦ ਰਾੜ ਕੱਢਦੇ ਆ ਫਿਰ ਉਹ। ਠੀਕ ਆ, ਪੱਟ ਦਾ ਕੰਮ ਆ, ਪੱਟ ਦੇ ਵਿੱਚ ਤਾਂ ਜ਼ਿਆਦਾ ਟਾਈਮ ਲੱਗਣਾ ਤੇਰਾ।
ਚਲੋ ਜੀ, ਬਹੁਤ ਬਹੁਤ ਇਹਨੂੰ
ਵੀਰ ਜੀ, ਤੁਹਾਡੇ ਅੱਗੇ ਮੈਂ ਦੇਖੋ ਜੀ, ਤੁਹਾਡੇ ਜੋ ਮੈਂ ਕੀਤੀ, ਮੈਂ ਝੂਠ ਤਾਂ ਨਹੀਂ ਬੋਲਿਆ।
ਨਹੀਂ, ਸਮਝ ਗਏ ਸੀ ਗੱਲ। ਜਦੋਂ ਤੂੰ ਮੈਨੂੰ ਕਿਹਾ ਸੀ ਵੀ ਅੱਜ ਨਹੀਂ ਜਾਣਾ, ਕੱਲ ਨੂੰ ਜਾਣਾ, ਲੱਗਿਆ ਤਾਂ ਉਦੋਂ ਹੀ ਮੈਨੂੰ ਐ ਸੀ।
ਮੈਂ ਤੁਹਾਡੇ ਅੱਗੇ ਝੂਠ ਨਹੀਂ, ਮੈਂ ਸੱਚ ਬੋਲਿਆ, ਕਿਉਂਕਿ
ਕੋਈ ਗੱਲ ਨਹੀਂ ਰਾਜੂ, ਰੁਕ, ਕੋਈ ਗੱਲ ਨਹੀਂ। ਚਲ ਇੱਥੇ ਰੱਖ ਦੇ, ਸ਼ਹਿਰ ਕੋਈ ਹੋਰ ਆ ਕੇ ਪੀ ਲੂ।
ਮੈਂ ਤਾਂ ਬੋਲਦਾ ਮੈਂ ਕਹਿੰਦੇ ਤੋਂ ਛੱਡ ਦੇਣਾ।
ਸਿੱਟਣੀ ਕਾਹਤੋਂ ਯਾਰ, ਪਈ ਰਹਿਣ ਦੇ ਇੱਥੇ।
ਨਹੀਂ, ਕਹਿੰਦੇ ਤਾਂ ਮੈਂ ਛੱਡ ਦੇਣਾ, ਉੱਧਰ ਛੱਡ ਦੇਣਾ।
ਉਹ ਪਈ ਰਹਿ, ਡੋਲ ਦੇ ਫਿਰ ਜਾਂਦਾ।
ਚੱਲ।
ਚੱਲ।
ਕਹਿੰਦੇ ਉਹ ਛੱਡ ਦੇਣਾ। ਚੱਲ ਬਾਈ, ਉਹ ਖੜਾ ਤਿਆਰ।
ਚੱਲ ਫਿਰ ਮਾਰ ਛਾਲ ਹੁਣ, ਲੈ ਬਾਬੇ ਦਾ ਨਾਂ।
ਮਾਰ ਛਾਲ।
ਲੈ ਜੀ, ਰਾਜੂ ਨੇ ਅਧੀਆ ਸ਼ਰਾਬ ਦਾ ਹੋ ਮਾਰਿਆ ਚੱਕ ਕੇ ਜੀ, ਕਹਿੰਦਾ ਹੁਣ ਨਹੀਂ ਪੀਂਦਾ ਅੱਜ ਤੋਂ ਬਾਅਦ। ਤੁਸੀਂ ਦੇਖੋ ਜੀ, ਦਾਨੀਆਂ ਦਾ ਵੀ ਦੇਖੋ ਹਾਲ, ਸ਼ਰਾਬ ਦਾਨ ਕਰਕੇ ਜਾਂਦੇ ਲੋਕ ਇਹਨੂੰ।
ਖੜਾ ਕੇ ਖੜਾ ਬੰਦਾ।
ਇਹ ਬਾਈ ਕਹਿੰਦਾ ਮੈਨੂੰ ਦੇ ਜਾਂਦਾ ਕੋਈ।
ਚਾਹ ਲੈ ਕੇ।
ਆ ਪਹਿਲਾਂ ਬਿਠਾ ਲਈਏ। ਲੈ ਵੀ ਰਾਜੂ, ਚੱਕ ਵੀਰੇ, ਬੋਲੇ ਸੋ ਨਿਹਾਲ।
ਉੱਪਰੋਂ ਛੱਡ ਦੋ, ਛੱਡ ਦੋ।
ਲੈ ਫਿਰ ਛੱਡ ਦੋ।
ਸ਼ਿਕਾਰ ਨੇ ਵੀਰੇ।